ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube ਦੇ ਚੈਨਲ ਤੇ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ, ਇੱਕ ਤਾਂ ਕੱਲ ਆਪਾਂ ਲਾਈਵ ਹੋਏ ਸੀਗੇ ਸ਼ਾਮ ਨੂੰ ਤੇ ਇੱਕ ਭੈਣ ਨੇ ਪੁੱਛਿਆ ਸੀਗਾ ਵੀ ਮੱਝ ਦੇ ਗਿਲਟੀਆਂ ਜਿਹੀਆਂ ਹੋਈਆਂ ਹੋਈਆਂ ਨੇ ਮੂੰਹ ਤੇ, ਵੀ ਉਹ ਸਹੀ ਨਹੀਂ ਹੁੰਦੀਆਂ, ਵੀ ਕੀ ਇਲਾਜ ਵਰਤਿਆ ਜਾਵੇ। ਤੇ ਦੂਜੀ ਕਈ ਵੀਰਾਂ ਦੇ ਕੱਲ ਮੈਸੇਜ ਆਏ ਸੀਗੇ ਵੀ ਗਾਵਾਂ ਤੇ ਮੱਝਾਂ ਵੀ ਦੁੱਧ ਘਟ ਗਈਆਂ, ਦੁੱਧ ਵੱਧਦੀਆਂ ਨਹੀਂ ਹੈਗੀਆਂ। ਤੇ ਆਪਾਂ ਨੇ ਇਹ ਦੋ ਟੌਪਿਕਾਂ ਤੇ ਵੀਡੀਓ 'ਚ ਗੱਲ ਕਰਨੀ ਆ, ਜਿੰਨੀ ਕੁ ਜਾਣੀ ਜੀ ਆਪਾਂ ਨੂੰ ਪਤਾ ਹਨਾ। ਤੇ ਬਾਕੀ ਇੱਕ ਜਿਹੜੀ ਉਹ ਗਿਲਟੀ ਵਾਲੀ ਆ, ਕੱਲ ਮੇਰੀ ਭੂਆ ਨੇ ਮੈਨੂੰ ਦੱਸਿਆ ਸੀ ਸ਼ਾਮ ਨੂੰ ਫੋਨ ਕਰਕੇ ਲਾਈਵ ਹੋਣ ਤੋਂ ਬਾਅਦ ਵੀ ਆਹ ਤਰੀਕਾ ਵੀ ਅਸੀਂ ਵਰਤਿਆ ਹੋਇਆ ਤੇ ਵੀ ਬਹੁਤ ਵਧੀਆ ਕਾਰਗਰ ਸਾਬਤ ਹੁੰਦਾ। ਤੇ ਵੀਰੇ ਆਪਣੀ ਵੀਡੀਓ ਹਮੇਸ਼ਾ ਇੱਕ ਆਪਣੇ ਜਿਹੜੇ ਨਾਰਮਲ ਕਿਸਾਨ ਭਰਾ ਨੇ, ਠੀਕ ਆ, ਆਪਣੇ ਵਰਗੇ, ਉਹਨਾਂ ਲਈ ਹੁੰਦੀ ਆ। ਤੇ ਆਪਾਂ ਨੂੰ ਇਹੀ ਹੁੰਦਾ ਵੀ ਵੱਧ ਤੋਂ ਵੱਧ ਆਪਾਂ ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ ਆ ਜਾਂ ਜਿੰਨਾ ਕੁ ਪਤਾ ਲੱਗਦਾ ਆਪਾਂ ਵੀਡੀਓ ਦੇ ਰਾਹੀਂ ਤੁਹਾਨੂੰ ਦੱਸੀਏ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਜਿੰਨੀ ਵੀ ਆਪਾਂ ਨੂੰ ਨੌਲੇਜ ਆਪਾਂ ਤੁਹਾਡੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੀਏ, ਠੀਕ ਆ ਨਾ। ਤੇ ਜਿਹੜੇ ਵੀਰਾਂ ਦੀਆਂ ਚਾਹੇ ਮੱਝਾਂ ਨੇ ਚਾਹੇ ਗਾਵਾਂ ਨੇ ਵੀਰੇ ਦੁੱਧ ਨਹੀਂ ਵੱਧਦੀਆਂ, ਇੱਕ ਤਾਂ ਯਾਰ ਐਂ ਆ ਵੀ ਗੱਭਣ ਹੋ ਗਿਆ ਪਸ਼ੂ, ਠੀਕ ਆ ਨਾ। ਜਿਹੜਾ ਪਸ਼ੂ ਗੱਭਣ ਹੋ ਗਿਆ ਉਹਦਾ ਦੁੱਧ ਵਧਾ ਕੇ ਯਾਰ ਆਪਾਂ ਹੁਣ ਛੋਟੇ ਜ਼ਿਮੀਂਦਾਰ ਆ, ਠੀਕ ਆ, ਆਪਾਂ ਨੂੰ ਇਹੀ ਹੁੰਦਾ ਹੁਣ ਵੱਧ ਤੋਂ ਵੱਧ ਡੇਅਰੀ ਫਾਰਮ ਦੇ ਧੰਦੇ 'ਚ ਸਮੱਸਿਆ ਕਾਹਦੀ ਆਉਂਦੀ ਆ? ਨਾ ਗੱਭਣ ਰਹਿਣ ਦੀ ਵੀ ਰਿਪੀਟਰ ਦੀ, ਠੀਕ ਆ ਨਾ। ਜਿਹੜੀ ਇੱਕ ਕਈ ਵਾਰ ਐ ਹੁੰਦਾ ਵੀ ਆਪਾਂ ਗਾਂ ਦੇ ਟੀਕਾ ਲਵਾ ਦਿੰਨੇ ਆ ਗੱਭਣ ਦਾ, ਜੇ ਉਹ ਗੱਭਣ ਰਹਿ ਜਾਂਦੀ ਆ ਕਈ ਵਾਰ ਉਹ ਦੁੱਧ ਘਟ ਜਾਂਦੀ ਹੁੰਦੀ ਆ। ਆਪਾਂ ਨੂੰ ਯਾਰ ਇਹੀ ਹੁੰਦਾ ਵੀਰੇ ਵੀ ਗਾਂ ਗੱਭਣ ਰਹਿ ਜਾਵੇ ਬਸ, ਦੁੱਧ ਦਾ ਜ਼ਿਆਦਾ ਚੱਕਰ ਨਹੀਂ ਹੁੰਦਾ ਯਾਰ। ਤੁਸੀਂ ਵੀ ਕੰਮ ਸਾਰੇ ਹੀ ਆਪਣੇ ਵੀਰ ਭਰਾ ਕੰਮ ਕਰਦੇ ਆ, ਠੀਕ ਆ। ਆਪਾਂ ਨੂੰ ਇਹ ਹੁੰਦਾ ਵੀ ਕਿੱਲੋ 2 ਕਿੱਲੋ ਗਾਂ ਚਾਹੇ ਸੂਏ ਤੇ ਦੁੱਧ ਘੱਟ ਦੇ ਦੇਵੇ, ਪਰ ਟਾਈਮ ਨਾਲ ਗੱਭਣ ਰਹਿ ਜਾਵੇ। ਜਿਹੜਾ ਪਸ਼ੂ ਯਾਰ ਗੱਭਣ ਰਹਿੰਦਾ ਉਹੀ ਫਾਇਦੇ 'ਚ ਆ। ਹੁਣ ਕਈ ਵਾਰ 30 ਲੀਟਰ ਵਾਲੀ ਵੀ ਗਾਂ ਜਿਹੜੀ ਗੱਭਣ ਨਾ ਰਹੇ ਉਹ ਵੀ ਨਹੀਂ ਨਫੇ 'ਚ ਹੁੰਦੀ। ਕਈ ਵਾਰ 20 ਲੀਟਰ ਵਾਲੀ ਉਹ ਵਾਰ-ਵਾਰ ਵੀ ਪਹਿਲੇ ਟੀਕੇ ਤੇ ਹੀ ਗੱਭਣ ਰਹਿ ਜਾਂਦੀ ਆ, ਠੀਕ ਆ ਨਾ। ਆਪਾਂ ਨੂੰ ਬਸ ਇਹੀ ਆ ਵੀ ਗਾਂ ਗੱਭਣ ਰਹਿ ਜਿਆ ਕਰੇ, ਠੀਕ ਆ ਨਾ। ਬਾਕੀ ਜਿਹੜੇ ਵੀਰ ਪੁੱਛਦੇ ਨੇ ਵੀ ਹੁਣ ਕਈ ਵਾਰ ਲਾਈਵ ਹੁੰਦੇ ਆਪਾਂ ਮੈਸੇਜ ਕਰ ਦਿੰਦੇ ਨੇ ਵੀਰ, ਵੀਰਾਂ ਨੂੰ ਮੈਂ ਕੱਲ ਵੀ ਇਹੀ ਬੇਨਤੀ ਕਰੀ ਸੀ ਵੀ ਵੀਰੇ ਕਿੰਨਾ ਚਿਰ ਹੋ ਗਿਆ ਸੂਈ ਨੂੰ, ਠੀਕ ਆ ਨਾ, ਗੱਭਣ ਹੈਗੀ ਆ ਜਾਂ ਨਹੀਂ, ਇਹ ਜ਼ਰੂਰ ਦੱਸਿਆ ਕਰੋ। ਕਈ ਵਾਰ ਯਾਰ ਆਪਾਂ ਕਹਿ ਦਈਏ ਵੀ ਗੁੜ ਦੇ ਦਿਓ ਅੱਧਾ ਕਿੱਲੋ ਮੈਂਸ ਨੂੰ, ਠੀਕ ਆ ਨਾ, ਵੀ ਹੁਣ ਜਿਵੇਂ ਮੌਸਮ ਵੀ ਸਹੀ ਹੋ ਗਿਆ, ਚੱਲ ਦੁੱਧ ਜੇ ਉਹ ਗੱਭਣ ਹੋਵੇ, ਠੀਕ ਆ ਨਾ। ਜਿਹੜਾ ਪਸ਼ੂ ਗੱਭਣ ਨਹੀਂ ਹੈਗਾ ਉਹਨੂੰ ਤੁਸੀਂ ਆਹ ਦਿੰਨੇ, ਹੁਣ ਜਿਵੇਂ ਮੌਸਮ ਵੀ ਬਹੁਤ ਫਰਕ ਪੈ ਗਿਆ, ਆਪਾਂ ਨੂੰ ਇਹੀ ਹੁੰਦਾ ਵੀ ਜਿਹੜਾ ਪਸ਼ੂ ਗੱਭਣ ਨਹੀਂ ਹੈਗਾ ਉਹਦੇ ਤੋਂ ਚਲੋ ਦੁੱਧ ਲੈ ਲਈਏ, ਠੀਕ ਆ, ਕੁਝ ਵੀ ਪਾ ਕੇ। ਤੇ ਜਿਹੜਾ ਪਸ਼ੂ ਗੱਭਣ ਰਹਿ ਗਿਆ ਉਹ ਤੋਂ ਐਡਾ ਦੁੱਧ ਲੈਣ ਦਾ ਚੱਕਰ ਨਹੀਂ ਹੁੰਦਾ।
ਜਿਹੜੀਆਂ ਵੀਰੇ ਮੱਝਾਂ ਗੱਭਣ ਨਹੀਂ ਹੈਗੀਆਂ, ਠੀਕ ਆ ਨਾ, ਜਿਵੇਂ ਹੁਣ ਜਿਹੜੇ ਵੀਰ ਕਹਿੰਦੇ ਨੇ ਵੀ ਦੁੱਧ ਵਧੇ, ਮੱਝਾਂ ਦੀ ਗੱਲ ਕਰਦੇ ਆਪਾਂ, ਤੁਸੀਂ ਵੀਰੇ ਅੱਧਾ ਕਿੱਲੋ ਗੁੜ ਵੀ ਦੇ ਸਕਦੇ ਹੋ ਦੋ ਵਾਰ 'ਚ, ਜਿਵੇਂ ਪਾਈਆ ਸਵੇਰੇ, ਪਾਈਆ ਸ਼ਾਮ ਨੂੰ। 100 ਗ੍ਰਾਮ ਆ ਜਿਹੜਾ ਉਹ ਤਾਰਾ ਮੀਰਾ ਵੀ ਦੇ ਸਕਦੇ ਹੋ, ਨਾਲੇ ਫੈਟ ਵੀ ਵਧੀਆ ਆਊ। ਗੁੜ ਤਾਂ ਵੀਰੇ ਐ ਹੁੰਦਾ ਵੀ ਐਨਰਜੀ ਤੋਂ ਹੀ ਹੁੰਦਾ, ਠੀਕ ਆ ਨਾ। ਵਧੀਆ ਹੀ ਵਧੀਆ ਗੁੜ, ਚਾਹੇ ਗਾਂ ਨੂੰ ਦਿਓ ਚਾਹੇ ਮੱਝ ਨੂੰ ਦਿਓ, ਬਸ ਗੱਭਣ ਨਾ ਹੋਵੇ। ਤੇ ਇੱਕ ਤਾਂ ਉਹਨਾਂ ਐਨਰਜੀ ਬੜੀ ਰਹਿੰਦੀ ਆ ਦੁੱਧ ਤੇ। ਕਈ ਪਸ਼ੂ ਜਿਹੜੇ ਹੀਟ 'ਚ ਨਹੀਂ ਆਉਂਦੇ, ਉਹ ਵਧੀਆ ਪ੍ਰੋਪਰ ਹੀਟ ਕੱਢ ਲੈਂਦੇ ਨੇ। ਜਿੰਨਾ ਚਿਰ ਪਸ਼ੂ ਦੇ ਟੀਕਾ ਨਹੀਂ ਲੱਗਦਾ, ਤੁਸੀਂ ਗੁੜ ਦੇ ਦਿਆ ਕਰੋ, ਅੱਧਾ ਕਿੱਲੋ ਸਵੇਰੇ, ਅੱਧਾ ਸ਼ਾਮ ਨੂੰ। ਮੱਝਾਂ ਦੀ ਗੱਲ ਕਰਦੇ ਆ, ਜਿਹੜੀਆਂ ਬੈੜੀਆਂ ਨਹੀਂ ਵੀਰੇ, ਕਈ ਵੀਰ ਕਹਿੰਦੇ ਨੇ ਹੀਟ 'ਚ ਨਹੀਂ ਆਉਂਦੀਆਂ, ਉਹਨਾਂ ਨੂੰ ਵੀ ਤੁਸੀਂ 200 ਗ੍ਰਾਮ, 250 ਗ੍ਰਾਮ ਗੁੜ ਆ ਜਿਹੜਾ ਡੇਲੀ ਦੇ ਸਕਦੇ ਹੋ। ਤੇ ਮੱਝਾਂ 'ਚ ਯਾਨੀ ਕਿ ਬੇਸਣ, ਸੌਰੀ, ਗਾਵਾਂ 'ਚ ਬੇਸਣ ਜ਼ਿਆਦਾ ਕੰਮ ਕਰਦਾ। ਇਹ ਅਸੀਂ ਤਰੀਕਾ ਵੀਰੇ ਵਰਤਿਆ ਹੋਇਆ, ਇਹ ਨਹੀਂ ਹੈਗੇ ਆਪਾਂ ਕਿਸੇ ਤੋਂ ਸੁਣ ਕੇ ਜਾਂ ਕੁਛ ਵੀ। ਜਿਹੜੀ ਗੱਲ ਆਪਾਂ ਨੂੰ ਪਤਾ ਲੱਗਦੀ ਆ, ਉਹ ਤੁਹਾਨੂੰ ਦੱਸ ਦਿੰਦੇ ਹੁੰਦੇ ਆ ਵੀ ਇਹ ਭਾਈ ਸਾਨੂੰ ਕਿਸੇ ਨੇ ਦੱਸੀ ਆ, ਠੀਕ ਆ ਨਾ। ਜਿਹੜਾ ਆਪਾਂ ਨੇ ਪ੍ਰੈਕਟੀਕਲ ਕਰਿਆ ਹੁੰਦਾ, ਉਹ ਵੀ ਤੁਹਾਨੂੰ ਦੱਸ ਦੇਣਾ ਵੀ ਇਹ ਆਪਾਂ ਨੇ ਭਾਈ ਪ੍ਰੈਕਟੀਕਲ ਕਰਿਆ ਹੋਇਆ। ਗੁੜ ਬਹੁਤ ਵਧੀਆ ਚੀਜ਼ ਆ ਯਾਰ, ਫੁੱਲ ਐਨਰਜੀ ਦਾ ਸੋਰਸ ਆ ਗੁੜ ਆ ਜਿਹੜਾ। ਬਾ ਪਸ਼ੂ ਗੱਭਣ ਨਾ ਹੋਵੇ, ਠੀਕ ਆ ਨਾ। ਐ ਤਾਂ ਗੱਭਣ ਹੋਣ ਤੋਂ ਵੀ ਬਾਅਦ ਦੇ ਸਕਦੇ ਆ 50-60 ਗ੍ਰਾਮ ਯਾਰ, ਯਾਨੀ ਕਿ ਤੁਹਾਨੂੰ ਉਹੀ ਆ ਮੇਨ ਗੱਲ ਵੀ ਪਸ਼ੂ ਗੱਭਣ ਰਹੇ ਆਪਣਾ, ਠੀਕ ਆ ਨਾ। ਕਈ ਵਾਰ ਹੀਟ 'ਚ ਨਹੀਂ ਆਉਂਦਾ, ਗੁੜ ਜ਼ਰੂਰ ਦਿਓ ਜਿਹੜਾ ਪਸ਼ੂ ਹੀਟ 'ਚ ਨਹੀਂ ਆਉਂਦਾ। ਤੇ ਦੂਜੀ ਗੱਲ ਵੀਰੇ ਹੁਣ ਆਪਾਂ ਨੇ ਕਰਨੀ ਸੀਗੀ ਗਿਲਟੀਆਂ ਬਾਰੇ। ਜਿਵੇਂ ਕਈ ਪਸ਼ੂਆਂ ਦੇ ਹੋ ਜਾਂਦੀਆਂ ਨੇ, ਗੱਠਾਂ ਜਿਹੀਆਂ ਬਣ ਜਾਂਦੀਆਂ ਨੇ ਆ ਗਿਲਟੀਆਂ। ਤੇ ਵੀਰੇ ਜੰਡੂ ਬਾਮ, ਜਿਹੜਾ ਬਾਮ ਨਹੀਂ ਹੁੰਦਾ ਆਪਾਂ ਲਾਉਂਦੇ ਆ ਜ਼ੁਕਾਮ ਤੋਂ, ਬਾਮ ਲੈ ਲੈਣਾ, ਜਿੱਥੇ ਫੋੜਾ ਹੋਇਆ ਹੋਇਆ ਜਾਂ ਗੱਠ ਬਣੀ ਹੋਈ ਆ ਜਾਂ ਗਿਲਟੀ ਬਣੀ ਹੋਈ ਆ ਪਸ਼ੂ ਦੇ, ਦਿਹਾੜੀ 'ਚ ਤਿੰਨ ਵਾਰ, ਮੰਨ ਲਓ ਸਵੇਰੇ ਲਾ ਕੇ 2-3 ਮਿੰਟ ਮਲਣਾ ਉਹ ਗੱਠ ਜਿਹੀ ਤੇ, ਠੀਕ ਆ ਨਾ। ਸ਼ਾਮ ਨੂੰ ਤੇ ਦੁਪਹਿਰੇ, ਤਿੰਨ ਟਾਈਮ ਮਲਣਾ ਦਿਹਾੜੀ 'ਚ। ਐ ਵੀ 4-5 ਦਿਨ 'ਚ ਆ ਜਿਹੜਾ ਉਹ ਫਰਕ ਪੈ ਜਾਂਦਾ। ਇਹ ਦੇਸੀ ਤਰੀਕਾ। ਇੱਕ ਹਫ਼ਤੇ ਤੱਕ ਵੀ ਤੁਸੀਂ ਮਲ ਸਕਦੇ ਹੋ, ਹਫ਼ਤੇ ਤੱਕ ਤੁਹਾਨੂੰ ਪਤਾ ਇੱਕ 3-4 ਦਿਨ 'ਚ ਪਤਾ ਲੱਗ ਜਾਣਾ। ਤੇ ਇਹ ਤਰੀਕਾ ਦੱਸਿਆ ਸੀ ਮੇਰੀ ਭੂਆ ਨੇ, ਕੱਲ੍ਹ ਲਾਈਵ ਹੋਏ ਸੀ, ਇੱਕ ਭੈਣ ਨੇ ਪੁੱਛਿਆ ਸੀਗਾ। ਉਹ ਭੈਣ ਨੂੰ ਮੈਂ ਕਿਹਾ ਸੀ, ਮੈਂ ਕਿਹਾ ਭੈਣੇ ਤੈਨੂੰ ਵੀ ਪੁੱਛ ਕੇ ਦੱਸਾਂਗੇ ਜ਼ਰੂਰ। ਤੇ ਭੂਆ ਦਾ ਸ਼ਾਮ ਨੂੰ ਫੋਨ ਆ ਗਿਆ, ਉਹ ਕਹਿੰਦੀ ਵੀ ਅਸੀਂ ਬੈੜੀਆਂ ਤੇ ਵਰਤਿਆ ਹੋਇਆ ਇਹ ਤਰੀਕਾ, ਪੂਰਾ ਵਧੀਆ, ਵੀ ਤੂੰ ਦੱਸ ਦੀਂ, ਠੀਕ ਆ ਨਾ। ਆਪਾਂ ਨੂੰ ਵੀਰੇ ਵੀਡੀਓ ਬਣਾਉਣ ਦਾ ਇਹੀ ਹੁੰਦਾ ਵੀ ਆਪਾਂ ਤੁਹਾਡੇ ਨਾਲ ਵੱਧ ਤੋਂ ਵੱਧ ਨੌਲੇਜ ਆ ਜਿਹੜੀ ਉਹ ਸ਼ੇਅਰ ਕਰੀਏ। ਹੁਣ ਇੱਕ ਵੀਰ ਦਾ ਮੈਨੂੰ ਪਹਿਲਾਂ ਵੀ ਇੱਕ ਦਿਨ ਫੋਨ ਆਇਆ ਸੀਗਾ, ਉਹ ਕਹਿੰਦਾ ਸੀ ਵੀ ਡੋਕੇ ਜਿਹੇ ਕਰੀ ਜਾਂਦੀ ਆ ਗਾਂ, ਸੂਈ ਨੂੰ ਡੇਢ ਕੁ ਮਹੀਨਾ ਹੋ ਗਿਆ, ਵੀ ਪ੍ਰੋਪਰ ਲਾਹੁੰਦੀ ਨਹੀਂ ਹੈਗੀ। ਤੇ ਉਹ ਵੀਰ ਨੂੰ ਮੈਂ ਕਿਹਾ ਵੀਰੇ ਮੈਨੂੰ ਪਤਾ ਤਾਂ ਹੈ ਨਹੀਂ, ਵੀ ਤੈਨੂੰ ਮੈਂ ਪੁੱਛ ਕੇ ਜ਼ਰੂਰ ਦੱਸੂ। ਉਹ ਵੀਰ ਨੂੰ ਫਿਰ ਡਾਕਟਰ ਤੋਂ ਪੁੱਛ ਕੇ ਦੱਸਿਆ। ਉਹ ਦਵਾਈ ਆਪਾਂ ਹਜੇ ਨਹੀਂ ਦੱਸਣੀ ਹੈਗੀ ਤੁਹਾਨੂੰ, ਰਿਜ਼ਲਟ ਮਿਲ ਜਾਵੇ, ਐਂ ਆਪਾਂ ਦੱਸ ਦਈਏ ਰਿਜ਼ਲਟ ਮਿਲੇ ਨਾ, ਠੀਕ ਆ। ਉਹ ਵੀਰ ਵਰਤ ਰਿਹਾ, ਉਹਨੂੰ ਹੋ ਗਏ 6-7 ਦਿਨ। ਅੱਜ ਉਹਦੇ ਨਾਲ ਗੱਲ ਕਰਾਂਗੇ ਵੀ ਫਰਕ ਪਿਆ। ਜੇ ਫਰਕ ਪਿਆ ਆਪਾਂ ਜ਼ਰੂਰ ਦੱਸਾਂਗੇ। ਗਾਂ ਚਾਹੇ ਮੱਝ ਆ, ਜੇ ਡੋਕੇ ਜੇ ਕਰੀ ਜਾਂਦੀ ਹੋਵੇ ਵੀ ਲਾਹੇ ਨਾ ਚੰਗੀ ਤਰ੍ਹਾਂ, ਵੀ ਉਹਦੇ ਨਾਲ ਪ੍ਰੋਪਰ ਲਾਹੁਣ ਲੱਗ ਜਾਂਦੀ ਆ।
ਬਾਕੀ ਆਪਾਂ ਤੁਹਾਡੇ ਨਾਲ ਉਹੀ ਗੱਲ ਸ਼ੇਅਰ ਕਰਦੇ ਹਾਂ ਜਿਹਦਾ ਆਪਾਂ ਨੇ ਰਿਜ਼ਲਟ ਲਿਆ ਹੁੰਦਾ, ਇਹ ਨਹੀਂ ਵੀ ਆਪਾਂ ਨੇ ਬਸ ਸੁਣੀ ਗੱਲ ਤੇ ਤੁਹਾਨੂੰ ਦੱਸਤਾ। ਕਈਆਂ ਦੇ ਮੈਸੇਜ ਫੈਂਟ ਤੇ ਵੀ ਆਉਂਦੇ ਨੇ ਵੀ ਫੈਂਟ ਨਹੀਂ ਜਾਂ ਵੱਧਦੀ ਹੈਗੀ ਜਾਂ ਫੈਂਟ ਘੱਟ ਜਾਂਦੀ ਆ। ਇੱਕ ਤਾਂ ਵੀਰੇ ਜੇ ਤੁਸੀਂ ਬਣਵਾਉਂਦੇ ਹੋ ਫੀਡ, ਉਹ 'ਚ ਖਲਾਂ ਦੀ ਮਾਤਰਾ ਥੋੜ੍ਹੀ ਜਿਹੀ ਵਧਾ ਦਿਆ ਕਰੋ ਯਾਰ, ਚਾਹੇ ਸਰ੍ਹੋਂ ਦੀ ਖਲ ਆ, ਵੜੇਵਿਆਂ ਦੀ, ਸੋਇਆਬੀਨ ਦੀ, ਉਹਨਾਂ ਨਾਲ ਵੀ ਵਧੀਆ ਹੁੰਦੀ। ਇੱਕ ਤਾਰਾ ਮੀਰਾ, ਹੁਣ ਮੌਸਮ ਸਹੀ ਹੋ ਜਾਣਾ, 100 ਗ੍ਰਾਮ ਇੱਕ ਪਸ਼ੂ ਨੂੰ ਤੁਸੀਂ ਪਾ ਸਕਦੇ ਹੋ, ਜੇ ਗੱਭਣ ਆ ਤਾਂ 50 ਗ੍ਰਾਮ ਡੇਲੀ, ਠੀਕ ਆ ਨਾ। ਬਾਕੀ ਭਲਿਆਟ ਗਾਂ ਦੀ ਤਾਂ ਫੈਂਟ ਆ ਏ ਜਾਂਦੀ ਹੈ, ਜਿਨ੍ਹਾਂ ਦੀ ਭਲਿਆਟ ਗਾਂ ਦੀ ਵੀ ਨਹੀਂ ਫੈਂਟ ਆਉਂਦੀ, ਉਹ ਤਾਰਾ ਮੀਰਾ ਥੋੜ੍ਹਾ ਜਿਹਾ ਵਧਾ ਕੇ ਰੱਖਿਆ ਕਰੋ। ਤੇ ਬਾਕੀ ਜਦੋਂ ਤੁਸੀਂ ਵੀਰੇ ਫੀਡ ਪਾਉਂਦੇ ਹੋ, ਪਹਿਲਾਂ ਅਸੀਂ ਵੀ ਐਂ ਕਰਦੇ ਸੀ, ਸੁੱਕੀ ਫੀਡ ਪਾ ਦਿੰਦੇ ਸੀਗੇ। ਸੁੱਕੀ ਫੀਡ ਕਦੇ ਨਾ ਪਾਓ ਵੀਰੇ। ਜਿਵੇਂ ਹੁਣ ਆਪਾਂ ਯਾਰ ਫਾਰਮਾਂ 'ਚ ਦੇਖਦੇ ਹੀ ਆ, ਵੱਡੇ ਵੱਡੇ TMR ਹੁੰਦੇ ਨੇ, ਉਹ ਰਲਾ ਕੇ ਪਾਉਂਦੇ ਨੇ ਆ। ਵੀ ਤੁਸੀਂ ਹੱਥਾਂ ਨਾਲ ਰਲਾ ਦਿਆ ਕਰੋ, ਨਾ ਤਾਂ ਇਕੱਲੀ ਤੂੜੀ ਪਾਓ, ਨਾ ਇਕੱਲਾ ਹਰਾ ਪਾਓ। ਜੇ ਤੂੜੀ ਪਾਉਣੀ ਆ ਤੁਸੀਂ ਵੀ ਦਾਣਾ ਮਿਕਸ ਹੋਣਾ ਚਾਹੀਦਾ। ਜੇ ਤੁਸੀਂ ਤੂੜੀ 'ਚ ਪਾਉਂਦੇ ਹੋ ਐਨ ਪ੍ਰੋਪਰ ਮਿਕਸ, ਹਰੇ 'ਚ ਪਾਉਂਦੇ ਹੋ ਐਨ ਪ੍ਰੋਪਰ ਮਿਕਸ ਹੋਣਾ ਚਾਹੀਦਾ। ਉਹਦੇ ਨਾਲ ਵੀ ਫੈਟ ਦਾ ਜਿਹੜਾ ਬਹੁਤ ਫਰਕ ਪੈਂਦਾ। ਤਾਰਾ ਮੀਰਾ ਜ਼ਰੂਰ ਰੱਖਿਆ ਕਰੋ ਤੇ ਜੇ ਬਣਵਾਉਂਦੇ ਹੋ ਫੀਡ ਤਾਂ ਖਲਾਂ ਦੀ ਮਾਤਰਾ ਵਧੀਆ ਰੱਖ ਲਿਆ ਕਰੋ। ਬਾਕੀ ਹੁਣ ਵੀਰੇ ਸਿਆਲ ਆ ਗਿਆ, ਸਿਆਲ 'ਚ ਇੱਕ ਤੁਹਾਡਾ ਜਿਹੜਾ ਪਸ਼ੂ ਤਾਜ਼ਾ ਸੂੰਦਾ, ਉਹਨੂੰ ਗੁੜ ਤੇ ਵੜੇਵਿਆਂ ਦਾ ਤੇਲ ਆ ਜਿਹੜਾ ਤੁਸੀਂ ਉਹ ਵੀ ਦੇ ਸਕਦੇ ਹੋ, ਉਹ 'ਚ ਵੀ ਫੈਂਟ ਆ ਜਿਹੜੀ ਉਹ ਵਧੀਆ ਹੁੰਦੀ ਆ, ਨਾਲੇ ਤਾਕਤ ਵਧੀਆ ਹੁੰਦੀ ਆ, ਨਾਲੇ ਤਾਂ ਚਮਕ ਦਮਕ ਤੁਹਾਡੇ ਪਸ਼ੂ ਤੇ ਸ਼ਾਈਨਿੰਗ ਵਧੀਆ ਰਹੂ, ਨਾਲੇ ਦੁੱਧ ਨਾਲੇ ਫੈਂਟ ਆ ਜਿਹੜੀ ਉਹ ਵਧੀਆ ਹੋਊਗੀ। ਆ ਕਿਆਰੀਆਂ ਕਰਤੀਆਂ ਤਿਆਰ, ਸਬਜ਼ੀ ਨੂੰ ਕਰ ਲੈਣਾ ਤਿਆਰ ਸਾਰਾ। ਬਾਕੀ ਜਿਹੜੇ ਵੀਰ ਫੀਡ ਬਣਵਾਉਂਦੇ ਨੇ, ਕੱਲ੍ਹ ਵੀ ਇੱਕ ਵੀਰ ਨੇ ਆਪਾਂ ਨੂੰ ਲਾਈਵ 'ਚ ਮੈਸੇਜ ਕਰਿਆ ਸੀ ਚੋਕਰ ਬਾਰੇ ਵੀ ਚੋਕਰ ਦਾ ਕੀ ਫਾਇਦਾ। ਚੋਕਰ ਵੀਰੇ ਫਾਈਬਰ ਹੁੰਦਾ। ਬਾਕੀ ਜਿਹੜੇ ਵੀਰ ਬਣਵਾਉਂਦੇ ਨੇ ਫੀਡ, ਉਹ 8 ਤੋਂ 10 ਕਿਲੋ ਹੀ ਚੋਕਰ ਆ ਜਿਹੜਾ ਪਵਾਇਆ ਕਰੋ। ਕਈ ਵਾਰ ਜ਼ਿਆਦਾ ਪਵਾ ਲੈਂਦੇ ਆਪਾਂ ਚੋਕਰ ਸਸਤੇ ਹੋਣ ਦੇ ਚੱਕਰ 'ਚ, ਤੇ ਉਹ ਫੈਟ ਘਟਾ ਦਿੰਦਾ ਚੋਕਰ ਆ ਜਿਹੜਾ। ਬਾਕੀ ਇਹ ਵੀਡੀਓ 'ਚ ਆਪਾਂ ਨੇ ਜਿੰਨੀ ਕੁ ਆਪਾਂ ਨੂੰ ਨੌਲੇਜ ਸੀਗੀ, ਜਿਹੜਾ ਆਪਾਂ ਕੱਲ੍ਹ ਲਾਈਵ ਹੋਏ ਸੀਗੇ, ਜੋ ਜੋ ਆਪਾਂ ਨੂੰ ਪੁੱਛਿਆ ਸੀਗਾ ਤੇ ਉਹ ਤੁਹਾਨੂੰ ਆਪਾਂ ਨੇ ਜਾਣਕਾਰੀ ਦੇਤੀ ਆ। ਤੇ ਆਪਾਂ ਨੂੰ ਇਹੀ ਹੁੰਦਾ ਵੀਰੇ, ਵੱਧ ਤੋਂ ਵੱਧ ਤੁਹਾਡੇ ਨਾਲ ਨੌਲੇਜ ਆ ਜਿਹੜੀ ਉਹ ਯਾਰ ਸ਼ੇਅਰ ਕਰੀਏ, ਠੀਕ ਆ ਨਾ। ਐਂ ਆ ਯਾਰ ਵੱਧ ਤੋਂ ਵੱਧ ਤੁਹਾਡਾ ਫਾਇਦਾ ਹੋ ਜਾਵੇ, ਤੁਹਾਡਾ ਵੀ, ਸਾਰਿਆਂ ਦਾ ਵੀ, ਜਾਣੀ ਕਿ ਚੱਲ ਆਪਾਂ ਨੂੰ ਵੀ ਐਂ ਹੁੰਦਾ ਵੀ ਕਈ ਵਾਰ ਆਪਾਂ ਨੂੰ ਵੀ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਤੁਹਾਡੇ ਤੋਂ, ਤੇ ਆਪਾਂ ਵੀ ਮਾੜਾ ਮੋਟਾ ਜਿਹੜਾ ਕੁਛ ਤੁਹਾਨੂੰ ਦੱਸਦੇ ਹਾਂ, ਠੀਕ ਆ ਨਾ, ਜਿੰਨਾ ਵੀ ਆਪਾਂ ਨੂੰ ਪਤਾ, ਤੇ ਉਹਦੇ ਨਾਲ ਫਿਰ ਸੌਖਾ ਹੋ ਜਾਂਦਾ ਯਾਰ ਬੰਦਾ। ਹੁਣ ਜਿੰਨੇ ਵੀ ਕੰਮ ਕਰਦੇ ਨੇ, ਠੀਕ ਆ ਨਾ, ਕਈ ਵਾਰ ਘੱਟ ਨੌਲੇਜ ਕਰਕੇ ਆਪਾਂ ਨੂੰ ਲੋਸ ਜਾਂ ਘਾਟਾ ਹੋ ਜਾਂਦਾ। ਹੁਣ ਤਾਂ ਮੌਸਮ ਦਾ ਵੀ ਵਧੀਆ ਫਰਕ ਪੈ ਗਿਆ, ਮੌਸਮ ਠੰਡਾ ਹੋਣ ਲੱਗ ਗਿਆ।
ਤੇ ਹੁਣ ਜਿਹੜਾ ਪਸ਼ੂ ਤੁਹਾਡਾ ਸੂੰਦਾ, ਉਹਨੂੰ ਗੁੜ ਡੇਲੀ ਦਿਓ, ਐਨਰਜੀ ਹੁੰਦੀ ਆ ਵਧੀਆ, ਨਾਲੇ ਐਨਰਜੀ ਦਾ ਬਹੁਤ ਵੱਡਾ ਸੋਰਸ ਆ ਗੁੜ ਆ, ਜਿਹੜਾ ਬਹੁਤਾ ਮਹਿੰਗਾ ਵੀ ਨਹੀਂ ਹੈਗਾ, 50-60 ਰੁਪਏ ਦਾ ਕਿੱਲੋ ਆ। ਬਾਕੀ ਵੀਰੇ ਆਪਾਂ ਕੋਈ ਨਾ ਕੋਈ ਨੌਲੇਜ ਆ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਰਹਾਂਗੇ। ਇਹ ਵੀਡੀਓ 'ਚ ਵੀਰੇ ਆਪਾਂ ਨੇ ਇਹੀ ਗੱਲ ਕਰਨੀ ਸੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਘੰਟੀ ਜ਼ਰੂਰ ਦੱਬ ਦਿਆ ਕਰੋ ਤਾਂ ਜੋ ਜੋ ਵੀ ਆਪਾਂ ਵੀਡੀਓ ਆ ਪਾਉਂਦੇ ਆ ਨੌਲੇਜ ਵਾਲੀ, ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਆ ਜਾਇਆ ਕਰੂ। ਕਮੈਂਟ ਕਰਕੇ ਵੀਡੀਓ 'ਚ ਜ਼ਰੂਰ ਦੱਸਿਆ ਕਰੋ, ਜੋ ਆਪਾਂ ਮਾੜਾ ਮੋਟਾ ਦੇਸੀ ਤਰੀਕਾ ਦੱਸਦੇ ਆ ਤੁਹਾਨੂੰ, ਵਰਤ ਕੇ ਜ਼ਰੂਰ ਦੱਸਿਆ ਕਰੋ ਵੀ ਫਾਇਦਾ ਹੋਇਆ ਜਾਂ ਨਹੀਂ ਹੋਇਆ, ਠੀਕ ਆ ਨਾ। ਬਾਕੀ ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।